ਚਲੋ ਭੂਆ ਜੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ ਤੇ ਆਉਂਦੇ ਜਾਂਦੇ ਰਿਹੋ।
ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ, ਮੇਰੇ ਤੇ ਪੇਕੇ ਆ, ਮੈਂ ਤੇ ਫੇਰੇ ਮਾਰਦੀ ਰਹਿਣਾ ਵਾ।
ਹਾਂਜੀ।
ਤੂੰ ਦੱਸ, ਮੰਮੀ ਦਾ ਫੋਨ ਆਇਆ ਵਾ?
ਹਾਂਜੀ, ਆਉਂਦਾ ਰਹਿੰਦਾ ਮੰਮੀ ਦਾ ਫੋਨ।
ਚੱਲ ਪੁੱਤ, ਜੇ ਨਾ ਨਾ ਕੀਤਾ ਉਹਨਾਂ ਨੇ, ਆਪ ਕਰ ਲਿਆ। ਉਹ ਵੀ ਵਿਚਾਰੀ ਕੱਲੀ ਆ, ਧਿਆਨ ਤੇ ਹੁੰਦਾ ਹੀ ਆ ਧੀ ਪੁੱਤ ਦੇ ਵਿੱਚ, ਜਾਂ ਇੱਕ ਦੋ ਜਣਾ ਲਾਗੇ ਹੋਵੇ ਨਾ।
ਵੇਖਾਂ ਕਿੱਡੀਆਂ ਮੱਤਾਂ ਦੇਣ ਡਈ ਆ, ਕਿੱਦਾਂ ਉਹਨੂੰ ਸਮਝਾਉਣ ਡਈ ਆ।
ਝਾੜੂ ਵੱਜ ਗਿਆ ਵਾ ਤੇ ਝਾਕਾ ਬਲ ਵੀ ਗਿਆ ਵਾ ਤੈਨੂੰ।
ਮੰਮਾ, ਤੇ ਲੱਗੀ ਆ।
ਤੇ ਤੇ ਲੱਗੀ, ਝਾੜੂ ਲੱਗ ਗਿਆ ਵਾ?
ਹਾਂਜੀ।
ਤੇ ਝਾੜੂ ਲੱਗ ਗਿਆ ਵਾ ਤੇ ਪੋਚੇ ਵੀ ਲਾ ਲਾ ਹੁਣ।
ਮੰਮਾ, 2 ਮਿੰਟ ਰੁਕ ਜਾ, ਮੇਰੇ ਲੱਕ ਨੂੰ ਬੜੀ ਪੀੜ ਹੋਣ ਡਈ ਆ।
ਨਹੀਂ, ਲੱਕ ਨੂੰ ਪੀੜ ਕਾਹਨਾ ਹੋਣ ਡੈ ਪਈ ਆ ਤੇਰੇ?
ਪਤਾ ਨਹੀਂ ਕੀ ਹੋਇਆ ਅੱਜ।
2 ਮਿੰਟ ਹੋਏ ਆ ਹਾਲੇ ਤੈਨੂੰ ਝਾੜੂ ਲਾਉਂਦੀ ਨੂੰ ਤੇ ਝਾੜੂ ਵੱਜ ਵੀ ਗਿਆ ਵਾ ਸਾਰੇ। ਮੈਂ ਸਿਰਫ ਆ ਕੇ ਰਸੋਈ ਵਿੱਚ ਵੜੀ ਆ ਹਾਲੇ। ਵੇਖ ਕੇ ਆਉਂਦੀ ਆ ਨਾ ਭਲਾ ਕੀ ਗਲੋਂ ਗਲਾਵਾਂ ਲਾਇਆ ਵਾ।
ਮੰਮਾ, 2 ਮਿੰਟ ਰੁਕ ਜਾ, ਮੈਂ ਪੋਚਾ ਵੀ ਲਾ ਦਿੰਨੀ ਆ, ਲੱਕ ਬੜਾ ਪੀੜ।
ਪਹਿਲਾਂ ਹਾਂ ਪਾਣੀ ਪੀ ਮਿੰਟੋ ਮਿੰਟ ਤੇ ਚੱਲ ਮੇਰੇ ਨਾਲ। ਚੱਲ ਆ ਹਾਂ ਇੱਧਰ ਭਲਾ। 2 ਮਿੰਟਾਂ 'ਚ ਕਿਹੜਾ ਝਾੜੂ ਵੱਜ ਜਾਂਦਾ, ਮੈਨੂੰ ਤਾਂ ਪਤਾ ਨਹੀਂ ਕਿਹੜਾ ਵੱਜ ਜਾਂਦਾ।
ਹਾਏ ਰੱਬਾ, ਕਿਸੇ ਪਾਸਿਓਂ ਕੂੜਾ ਨਾ ਨਿਕਲ ਆਵੇ ਕਿਤੇ, ਇਹਨੇ ਤੇ ਮੇਰੀ ਜਾਨ ਹੀ ਨਹੀਂ ਛੱਡਣੀ।
ਆ ਸਾਰੇ ਮਾਰ ਲਿਆ ਝਾੜੂ ਇੱਧਰ?
ਹਾਂਜੀ।
ਆ ਸਾਰੇ ਇੱਧਰ ਮਾਰ ਲਿਆ ਸੀ?
ਹਾਂਜੀ।
ਮੈਨੂੰ ਤਾਂ ਕੂੜਾ ਉਦਾਂ ਹੀ ਲੱਭਣ ਦਿਆ ਹੈਂ। ਨਹੀਂ, ਆ ਮੈਨੂੰ ਹੀ ਲੱਭਣ ਦਿਆ ਕਿ ਜਾਂ?
ਮੰਮਾ, ਥੋੜਾ ਜਿਹਾ ਹੀ ਮੈਂ ਹੱਥਾਂ ਨਾਲ ਫੜ ਕੇ ਸੁੱਟ ਆਉਣੀ ਬਾਹਰ।
ਤੇ ਤੇਰੇ ਕੋਲ ਚੱਜ ਨਾਲ ਝਾੜੂ ਨਹੀਂ ਵੱਜਦਾ, ਤੈਨੂੰ ਮੈਂ ਕਿੰਨੀ ਕੁ ਵਾਰ ਕਵਾਂ ਤੈਨੂੰ ਮੈਂ? ਤੈਨੂੰ ਮੈਂ ਤਾਂ ਰੱਖਿਆ ਸੀ ਘਰ ਵੀ ਚੱਜ ਨਾਲ ਸਫਾਈ ਹੋ ਜਾਊਗੀ, ਤੇ ਜੇ ਆ ਗਲੋਂ ਫਾਹੀ ਲਾਉਣਾ ਸੀ ਤੇ ਉਹ ਤਾਂ ਮੈਂ ਆਪੇ ਕਰ ਲੈਣਾ ਸੀ ਮਾੜਾ ਮੋਟਾ।
ਮੰਮਾ, ਬਾਂਹ ਨਹੀਂ ਪਹੁੰਚ ਰਹੀ ਇੰਨੀ ਥੱਲੇ।
ਬਹਾਨੇ ਤੇ ਤੇਰੇ ਕੋਲ ਬਹੁਤ ਵਾ ਗੁਰਪ੍ਰੀਤ, ਉਦਾਂ ਮੈਂ ਲਾਇਆ ਹਿਸਾਬ ਤੇਰਾ। ਬਾਂਹ ਤੇ ਤੇਰੀ ਨਹੀਂ ਪਹੁੰਚਦੀ, ਤੇ ਸਾਡੀ ਏਡੀ ਲੰਮੀ ਜ਼ਬਾਨ ਵਾ ਨਾ, ਉਹ ਤਾਂ ਬੜੀ ਚੱਲਦੀ ਆ। ਇਹ ਤੇ ਚਲਾਉਣੀ ਬੜੀ ਸਿੱਖੀ ਆ ਹਨਾ, ਤੇ ਇਹਨਾਂ ਹੱਥਾਂ ਨੂੰ ਵੀ ਚਲਾਉਣਾ ਸਿੱਖ ਇਹਨਾਂ ਨੂੰ।
ਮੰਮਾ, ਨਹੀਂ।
ਇਹੋ ਹੀ ਕੰਮ ਆਉਣੇ ਆ।
ਬਾਂਹ ਨਹੀਂ ਪਹੁੰਚ ਰਹੀ ਉਹ ਉੱਥੇ ਤੱਕ।
ਮਾਰ ਮਾਰ ਚਪੇੜਾਂ ਤੇ ਮੂੰਹ ਦੇਵਾਂ ਭੰਨ ਤੇਰਾ ਮੈਂ। ਜਾ ਦਫਾ ਹੋ ਜਾ, ਕਰ ਲੂੰ ਮੈਂ ਆਪੇ ਸਾਰਾ ਕੰਮ ਜਿਹੜਾ ਕਰਨਾ ਵਾ। ਗਾਂਹ ਹੋ ਕੇ ਸੁੱਖ ਦੇਣਾ ਇਹਨੇ ਮੈਨੂੰ, ਸਵਾਹ ਸੁੱਖ ਦੇਣਾ। ਮੈਂ ਤਾਂ ਆਖਿਆ ਵੀ ਚੱਲ ਰੱਖੂੰਗੀ ਇਹਨੂੰ ਘਰ ਤੇ ਕੰਮ ਕਰੂ, ਉਦਾਂ ਹੀ ਸਾਰਾ ਕੂੜਾ ਮਗਰ ਵਾ। ਕੀ ਉਤੋਂ ਉਤੋਂ ਮਾਰ ਕੇ ਤੇ ਗਾਂਹ ਗਈ ਆ। ਮੈਂ ਕਿਹਾ ਚੱਲ ਮੈਂ ਰਸੋਈ ਦਾ ਕੰਮ ਕਰ ਲੈਨੀ ਆ, ਅੰਦਰੋਂ ਝਾੜੂ ਮਾਰ ਦੂਗੀ। ਉਹ ਫੇਰ ਸਿਆਪਾ ਉੱਡੇ ਦਾ ਉੱਡਾ ਹੀ ਆ। ਮੇਰੇ ਭਾ ਦਾ ਨਾ ਸਿਆਪਾ ਨਹੀਂ ਜਾਣਾ ਸਾਰੀ ਉਮਰ ਹੀ। ਇਹਨੇ ਕੁੜੀ ਨੇ ਕਿਤੇ ਏਡਾ ਦੁਖੀ ਕੀਤਾ ਵਾ ਕਿਤੇ ਨਾ ਕਿ ਜਿਹੜਾ ਕੋਈ ਹਿਸਾਬ ਹੀ ਨਹੀਂ ਆ ਕਿਤੇ। ਇਹਦਾ ਕੰਡਾ ਕੱਢਣਾ ਹੀ ਪੈਣਾ ਵਾ, ਇਹਨੇ ਨਹੀਂ ਇਦਾਂ ਸੂਤਰ ਹੋਣਾ। ਮੇਰੇ ਕੋਲ ਇੰਨੀ ਸਿਰ ਖਪਾਈ ਕੀਤੀ ਜਾਂਦੀ ਹੈ ਰੋਜ਼। ਮੇਰੇ ਤਾਂ ਬੋਲ ਬੋਲ ਕੇ ਨਾ ਪੁੜਪੜੀਆਂ ਪਾਟਣ ਡੀਆਂ ਵਾ ਹੁਣ।
ਚੱਲ, ਮੇਰੇ ਤਾਂ ਕੱਪੜੇ ਪੈ ਗਏ ਆ, ਪਰ ਇੱਕ ਗੱਲ ਦੀ ਸੋਚ ਆਉਣ ਡਈ ਆ, ਭਾਬੀ ਦਾ ਸੁਭਾਅ ਨਾ ਸਾਰੀ ਉਮਰ ਨਹੀਂ ਬਦਲਿਆ। ਨਾਲੇ ਤੇ ਨਾ ਮੁੰਡੇ ਦਾ ਰਿਸ਼ਤਾ ਕਰਵਾਇਆ ਮੈਂ ਵਿੱਚ ਹੋ ਕੇ, ਕਿੱਥੇ ਮੰਨਦੀ ਨਹੀਂ, ਹੀਰੇ ਵਰਗੀ ਵਹੁਟੀ ਲਿਆ ਕੇ ਦਿੱਤੀ ਆ ਤੇ ਕਿੱਦਾਂ ਗੱਲਾਂ ਕਰਨ ਡਈ ਸੀ। ਤੂੰ ਮੇਰੇ ਮੂੰਹ ਤੇ ਤੇ ਜ਼ੁਬਾਨ ਆਪਣੀ ਅੰਦਰ ਰੱਖ ਲਾ, ਮੇਰੇ ਮੂੰਹ ਤੇ ਹੀ ਨਾ ਗੱਲਾਂ ਕਰ, ਮਗਰੋਂ ਜੋ ਮਰਜ਼ੀ ਕਰ ਲਈ। ਆ ਵਹੁਟੀ ਵਿਚਾਰੀ ਚੰਗੀ ਆ, ਉਹਦੇ ਮੂੰਹ ਦਾ ਕਰਕੇ ਮੈਂ ਪਹਿਲਾਂ ਆ ਗਈ ਹਾਂ ਵੀ ਚੱਲ ਕੋਈ ਨਹੀਂ, ਉਹ ਵਿਚਾਰੀ ਫੋਨ ਕਰਦੀ ਆ। ਜੇ ਕਿਤੇ ਸਗਾਤ ਕੱਲੀ ਹੁੰਦੀ ਨਾ, ਮੈਂ ਤਾਂ ਕਦੀ ਵੀ ਨਹੀਂ ਸੀ ਆਉਣਾ। ਵਿਆਹ ਤੇ ਹੁਣ ਗਿਆ ਵਾ ਹੋ, ਹੁਣ ਨਹੀਂ ਮੈਂ ਵੜਦੀ। ਚੰਗਾ, ਜਾਨੀ ਆ ਮੈਂ, ਵਹੁਟੀ ਨੂੰ ਮਿਲ ਲੈਨੀ ਆ। ਸਗਾਤ ਲਾਗੇ ਹੋਊ ਤੇ ਮਿਲ ਲੂੰ, ਨਹੀਂ ਤੇ ਮੈਂ ਤਾਂ ਕਵਾਉਣਾ ਨਹੀਂ ਇਹਨੂੰ।
ਚਲੋ ਇੰਨਾ ਕੁ ਘੁੰਮ ਆਏ, ਵਧੀਆ ਹੋ ਗਿਆ ਨਾ।
ਨਹੀਂ, ਵਧੀਆ ਆ ਗਏ।
ਦਲਜੀਤ, ਚੰਗਾ ਫਿਰ ਮੈਂ ਜਾਨੀ ਆ ਪੁੱਤ।
ਭੂਆ ਜੀ, ਕਿੱਧਰ ਬੈਗ ਚੁੱਕ ਲਿਆ ਤੁਸੀਂ?
ਘਰ ਨੂੰ ਜਾਵਾਂ ਹੁਣ, ਕਿੰਨੇ ਦਿਨ ਤਾਂ ਹੋ ਗਏ ਅੱਗੇ ਆਈ ਨੂੰ।
ਉਹ ਰਹਿਣ ਦਿਓ ਜੀ, ਮੇਰੀ ਗੱਲ ਸੁਣੋ, ਚੌਂਕੇ ਚੜਾ ਕੇ ਫਿਰ ਜਾਇਓ ਇਹਨੂੰ।
ਚੱਲ ਕੋਈ ਗੱਲ ਨਹੀਂ, ਚੌਂਕੇ ਤੇਰੀ ਮੰਮੀ ਨੇ ਤਾਂ ਭਾਬੀ ਨੇ ਚੜਾ ਹੀ ਲੈਣਾ ਵਾ, ਮੈਂ ਇੱਥੇ ਕੀ ਕਰਨਾ ਵਾ?
ਉਹ ਤੁਹਾਡੇ ਤੋਂ ਬਿਨਾਂ ਕੰਮ ਚੰਗੇ ਨਹੀਂ ਲੱਗਦੇ ਇਦਾਂ ਦੇ, ਸ਼ਗਨ ਵਾਲੇ ਕੰਮ ਵਾ।
ਮੇਰੀ ਗੱਲ ਸੁਣ, ਹੁਣ ਘਰ ਵੀ ਜਾ ਕੇ ਵੇਖਾਂ।
ਉਹ ਕੋਈ ਗੱਲ ਨਹੀਂ, ਫੁੱਫੜ ਜੀ ਨੂੰ ਵੀ ਫੋਨ ਕਰ ਦੇਣਾ, ਉਹਨਾਂ ਕਹਿਣਾ ਇੱਥੇ ਆ ਜਾਓ।
ਹਾਏ ਹਾਏ, ਤੇ ਝੋਨਾ ਕਿੰਨੇ ਵੇਖਣਾ ਵਾ? ਪਾਣੀ ਧਾਣੀ ਰੋਜ਼ ਲਾਉਣਾ ਹੁੰਦਾ ਵਾ, ਮੈਂ ਫੇਰ ਆ ਜਾਊਂਗੀ ਕਿਸੇ ਦਿਨ।
ਕੋਈ ਗੱਲ ਨਹੀਂ, ਭਾਜੀ ਭੂਜੀ ਪਾ ਲੈਣੀ, ਪਾ ਲਈ ਆ?
ਆਹੋ, ਪਾ ਲਈ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਇਹ ਬਾਕੀ ਬਚੂਗੀ ਨਾ, ਮੈਂ ਬਾਅਦ ਚ ਵੀ ਦੇ ਜੂੰਗਾ।
ਵੇਖ ਕਿੱਡੇ ਮਜ਼ਾਕ ਕਰਦਾ ਵਾ।
ਭੂਆ ਜੀ ਰਹਿ ਪੈਂਦੇ, ਵਾਹਵਾ ਦਿਲ ਲੱਗਾ ਸੀ ਸਾਡਾ ਵੀ।
ਚੱਲ ਕੋਈ ਗੱਲ ਨਹੀਂ ਪੁੱਤ।
ਕਰੋ ਤੁਸੀਂ ਗੱਲਾਂ, ਮੈਂ ਆ ਗਿਆ ਮਾਰੋ ਅੱਗੇ, ਠੀਕ ਹੈ ਮਾੜਾ।
ਹਾਂ, ਠੀਕ ਆ।
ਆਜੋ, ਬਹਿ ਜਾਓ।
ਸੰਦੀਪ ਪੁੱਤ, ਤੇਰਾ ਜੀ ਲੱਗਾ ਵਾ ਨਾ ਇੱਥੇ?
ਹਾਂਜੀ ਹਾਂਜੀ, ਲੱਗਾ ਜੀ।
ਮੇਰੀ ਧੀ ਨਾ ਆਪਣਾ ਘਰ ਸਮਝੀਂ ਇਹਨੂੰ, ਠੀਕ ਆ ਨਾ? ਵੇਖ, ਮੈਂ ਹੱਥੀਂ ਤੇਰਾ ਰਿਸ਼ਤਾ ਕਰਵਾਇਆ ਵਾ, ਮੈਨੂੰ ਕਿਸੇ ਵੀ ਗੱਲ ਦਾ ਲਾਂਭਾ ਨਾ ਮਿਲੇ ਵੀ ਤੂੰ ਰਿਸ਼ਤਾ ਵਿੱਚ ਹੋ ਕੇ ਕਰਵਾਇਆ ਸੀਗਾ ਤੇ ਕੁੜੀ ਬੋਲਦੀ ਆ ਜਾਂ ਕੰਮ ਨਹੀਂ ਗੀ ਕਰਦੀ। ਦਲਜਿੰਦਰ ਦਾ ਸੁਭਾਅ ਬੜਾ ਵਧੀਆ ਵਾ, ਜਿਹੜੇ ਕੰਮ ਦਾ ਨਾ ਪਤਾ ਲੱਗੇ ਨਾ, ਉਹਨੂੰ ਪੁੱਛ ਲੈਣਾ ਵਾ ਵੀ ਦੀਦੀ ਇਹ ਕੰਮ ਕਿੱਦਾਂ ਕਰਨਾ ਵਾ।
ਠੀਕ ਆ, ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਫਿਕਰ ਨਾ ਕਰੋ, ਇਦਾਂ ਦੀ ਕੋਈ ਸ਼ਿਕਾਇਤ ਨਹੀਂ ਮਿਲਦੀ ਤੁਹਾਨੂੰ।
ਚੱਲ ਮੈਨੂੰ ਤਾਂ ਪਤਾ ਵਾ ਵੀ ਸਮਝਦਾਰ ਵਾ, ਪਰ ਸਮਝਾਉਣਾ ਪੁੱਤ ਮੇਰਾ ਫਰਜ਼ ਵਾ ਨਾ।
ਹਾਂਜੀ ਹਾਂਜੀ।
ਵੀ ਕੱਲ ਨੂੰ ਮੈਨੂੰ ਹੀ ਕਹਿਣਾ ਵਾ ਵੀ ਭੂਆ ਨੇ ਰਿਸ਼ਤਾ ਕਰਾਇਆ ਸੀ, ਕਿੱਦਾਂ ਦੀ ਕੁੜੀ ਲੱਭ ਕੇ ਦਿੱਤੀ ਆ।
ਉਹ ਨਹੀਂ।
ਤੇ ਜੇ ਕਹਿਣਗੇ ਵਧੀਆ ਵਾ, ਤੇ ਮੈਨੂੰ ਤੇ ਚਾਅ ਦੇ ਨਾਲ ਏਦਾਂ ਮੈਂ ਭੱਜੀ ਫਿਰਨਾ, ਮੇਰੀ ਸਿਫਤ ਹੋਣ ਡਈ ਆ।
ਹਾਂਜੀ, ਨਹੀਂ ਨਹੀਂ ਭੂਆ ਜੀ, ਤੁਹਾਡੀ ਸਿਫਤ ਹੀ ਹੋਊਗੀ, ਤੁਸੀਂ ਟੈਨਸ਼ਨ ਨਾ ਲਓ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਚੱਲ ਚੱਲੇ ਆ ਤੇ ਇਹ ਮੈਨੂੰ ਕਹਿਣ ਡੇ ਕਿ ਫੇਰਾ ਪਾਉਣ ਜਾਣਾ ਵਾ, ਤੇ ਤੁਸੀਂ ਵੀ ਨਾਲ ਚੱਲਦੇ ਸਾਡੇ।
ਨਹੀਂ ਨਹੀਂ ਪੁੱਤ, ਮੈਂ ਨਾਲ ਜਾ ਕੇ ਕੀ ਕਰਨਾ ਵਾ, ਤੁਸੀਂ ਦੋਵੇਂ ਜਾਣੇ ਜਾਇਓ ਤੇ ਫੇਰਾ ਪਾ ਕੇ ਘਰ ਨੂੰ ਆ ਜਿਓ। ਮੁੜ ਕੇ ਕਿਤੇ ਤੈਨੂੰ ਲੈਣ ਜਾਵਾਂਗੇ ਜਾਂ ਉਹ ਲੈਣ ਆਉਣਗੇ ਨਾ, ਫੇਰ ਮੈਂ ਆਉਂਗੀ।
ਚਲੋ ਭੂਆ ਜੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ ਤੇ ਆਉਂਦੇ ਜਾਂਦੇ ਰਿਹੋ।
ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ, ਮੇਰੇ ਤੇ ਪੇਕੇ ਆ, ਮੈਂ ਤੇ ਫੇਰੇ ਮਾਰਦੀ ਰਹਿਣਾ ਵਾ।
ਹਾਂਜੀ।
ਤੂੰ ਦੱਸ, ਮੰਮੀ ਦਾ ਫੋਨ ਆਇਆ ਵਾ?
ਹਾਂਜੀ, ਆਉਂਦਾ ਰਹਿੰਦਾ ਮੰਮੀ ਦਾ ਫੋਨ। ਠੀਕ ਠਾਕ ਆ।
ਚੱਲ ਪੁੱਤ, ਜੇ ਨਾ ਨਾ ਕੀਤਾ ਉਹਨਾਂ ਨੇ, ਆਪ ਕਰ ਲਿਆ। ਉਹ ਵੀ ਵਿਚਾਰੀ ਇਕੱਲੀ ਆ, ਧਿਆਨ ਤੇ ਹੁੰਦਾ ਹੀ ਆ ਧੀ ਪੁੱਤ ਦੇ ਵਿੱਚ, ਜਾਂ ਇੱਕ ਦੋ ਜਣਾ ਲਾਗੇ ਹੋਵੇ ਨਾ, ਫੇਰ ਵੀ ਮਨ ਹੋਰ ਹੋਰ ਹੋ ਜਾਂਦਾ ਵਾ।
ਹਾਂਜੀ। ਹਾਂਜੀ।
ਜਦੋਂ ਧੀਆਂ ਤੋਰੀਏ ਨਾ, ਬੜਾ ਔਖਾ ਵਾ, ਦਿਲ ਤੇ ਪੱਥਰ ਰੱਖ ਕੇ ਫੇਰ ਤੋਰਨੀਆਂ ਪੈਂਦੀਆਂ ਵਾ।
ਹਾਂਜੀ, ਉਹ ਤਾਂ ਕਹਿਣ ਡੇ ਸੀ ਕਿ ਮੇਰਾ ਦਿਲ ਨਹੀਂ ਲੱਗਦਾ। ਮੈਂ ਹੁਣ ਤੁਹਾਨੂੰ ਦਿਲ ਲਾਉਣਾ ਹੀ ਪੈਣਾ ਵਾ।
ਚੱਲ ਕੋਈ ਨਹੀਂ, ਤੁਸੀਂ ਦੋਵੇਂ ਜਾਣੇ ਨਾ ਛੇਤੀ ਛੇਤੀ ਫੇਰਾ ਮਾਰਿਆ ਕਰਿਓ, ਆਪੇ ਦਿਲ ਲੱਗ ਜਾਣਾ ਵਾ।
ਠੀਕ। ਹਾਂਜੀ।
ਕਦੀ ਤੁਸੀਂ ਚੱਲ ਗਏ, ਕਦੀ ਮੰਮੀ ਮਿਲਣ ਆ ਗਈ।
ਹਾਂਜੀ, ਇਹ ਤੇ ਗੱਲ ਹੈਗੀ।
ਹਾਂ। ਲੈ ਪੁੱਤ ਸ਼ਗਨ।
ਰਹਿਣ ਦਿਓ ਭੂਆ ਜੀ, ਇਹਦੀ ਕੀ ਲੋੜ ਸੀ?
ਕਿਉਂ ਰਹਿਣ ਕਿਉਂ ਦੋ, ਰੱਖ ਤੂੰ ਆਪਣੇ ਕੋਲ। ਚੰਗਾ ਫਿਰ ਮੇਰੀ ਧੀ, ਚੰਗਾ ਧਿਆਨ ਰੱਖੀ ਸਾਰੇ ਜੀਆਂ ਦਾ।
ਠੀਕ। ਠੀਕ ਹੈ।
ਤੋਰੀ ਪਏ ਤੁਸੀਂ ਭੂਆ ਜੀ, ਰਹਿ ਪੈਂਦੇ ਹਾਂ।
ਲੈ ਦੱਸ, ਘਰਾਂ ਵਾਲਿਆਂ ਨੇ ਘਰ ਹੀ ਜਾਣਾ ਵਾ, ਕੋਈ ਨਹੀਂ ਮੈਂ ਫੇਰ ਆ ਜਾਊਂਗੀ।
ਚਲੋ ਕੋਈ ਨਹੀਂ, ਤੁਸੀਂ ਬਹੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਘੁੱਟ ਕੁ।
ਉਹ ਨਹੀਂ ਨਹੀਂ, ਚਾਹ ਮੈਂ ਨਾ ਲਵਲੀ ਹੁਣਾਂ ਵੱਲੋਂ ਪੀਣੀ ਆ। ਜਿੱਦਣ ਦੀ ਵਿਆਹ ਤੇ ਆਈ ਆ ਨਾ, ਉਹਨਾਂ ਦੇ ਘਰ ਗਈ ਨੀ ਗੀ ਮੈਂ। ਮੇਰਾ ਇਰਾਦਾ ਸੀ ਜਾਂਦੀ ਜਾਂਦੀ ਉੱਧਰੋਂ ਵੀ ਹੋ ਹੀ ਜਾਵਾਂ, ਤੇ ਬਥੇਰੀ ਚਾਹ ਪੀਤੀ ਆ, ਫੇਰ ਪੀ ਲਾਂਗੇ।
ਚੱਲ ਕੋਈ ਨਹੀਂ, ਵੇਖ ਲਓ ਫਿਰ।
ਹਾਂ ਚੰਗਾ, ਹੁਣ ਭੈਣਾਂ ਭੈਣਾਂ ਬਣ ਕੇ ਰਿਹੋ ਦੋਵੇਂ ਜਣੀਆਂ।
ਕੋਈ ਗੱਲ ਨਹੀਂ।
ਹੁਣ ਲਵਲੀ ਘਰ ਹੋਵੇ ਫੇਰ ਵਾ, ਉਹਨੂੰ ਕਹੂੰਗੀ ਅੱਡੇ ਤੇ ਚੜਾਈ ਆ ਮੈਨੂੰ। ਲੈ ਲਵਲੀ ਤੇ ਸੁੱਤਾ ਵਾ ਲੱਗਦਾ। ਲਵਲੀ
ਆ ਜਾਓ ਭੂਆ ਜੀ, ਬਹਿ ਜਾਓ।
ਬੈਠੇ, ਹੋਰ ਨੀਂਦ ਆ ਗਈ ਆ?
ਓਏ ਆਹੋ, ਮੈਂ ਆਇਆ ਸੀ ਕੰਮ ਤੋਂ ਤੇ ਉਹ ਲੰਮੇ ਪੈ ਗਿਆ ਸੀ ਚਾਹ ਪਾਣੀ ਪੀ ਕੇ।
ਅੱਛਾ। ਆਹੋ, ਗਰਮੀ ਚ ਆਈ ਆ ਤਾਂ ਪੱਖੇ ਥੱਲੇ ਨੀਂਦ ਤੇ ਆਈ ਜਾਂਦੀ ਆ।
ਹਾਂਜੀ, ਹੋਰ ਸੁਣਾਓ, ਠੀਕ ਠਾਕ?
ਹੋਰ ਹਾਂ ਠੀਕ ਠਾਕ। ਨਿਆਣੇ ਨੀ ਦਿਖਣ ਡਏ?
ਨਿਆਣੇ ਇੱਥੇ ਹੋਣੇ ਖੇਡਣ ਦੇ।
ਰੁਪਿੰਦਰ?
ਰੁਪਿੰਦਰ ਘਰੇ ਅੰਦਰ ਪਈ ਹੈ ਲੰਮੇ।
ਅੱਛਾ ਅੱਛਾ, ਚੱਲ ਕੰਮ ਧੰਦਾ ਕਰਦਾ ਬੰਦਾ ਥੱਕ ਜਾਂਦਾ।
ਆਹੋ।
ਪੁੱਤ ਉੱਤੋਂ ਤੇ ਸ਼ਾਮਾਂ ਪਈਆਂ ਵਾ, ਰਿੰਨਣ ਪਕਾਉਣ ਦਾ ਵੇਲਾ ਹੋਇਆ ਵਾ, ਅਜੇ ਤੱਕ ਸੁੱਤੀ ਆ?
ਉਹ ਭੂਆ ਜੀ, ਪਹਿਲਾਂ ਨਿਆਣੇ ਘੱਲੇ ਸਵੇਰੇ ਤੇ ਬਾਅਦ ਚ ਤੁਹਾਨੂੰ ਪਤਾ ਕੰਮ ਧੰਦਾ ਕਰਦੇ ਉਹਨਾਂ ਦਾ ਫੇਰ ਟਾਈਮ ਹੋ ਜਾਂਦਾ ਆਉਣ ਦਾ, ਤੇ ਮੁੜ ਕੇ ਤੁਹਾਨੂੰ ਪਤਾ ਸਤਾਉਣ ਡੈ ਪੈਂਦੇ ਜਦੋਂ ਆਉਂਦੇ ਆ।
ਹੂੰ।
ਤੇ ਹੁਣ ਖੇਡੇ ਲੱਗੇ ਆ ਮੇਰੇ ਹਿਸਾਬ ਨਾਲ ਬਾਹਰ। ਬਾਹਰ ਨਹੀਂ ਵੇਖੇ ਤੁਸੀਂ?
ਆਹੋ, ਉਥੇ ਡੇ ਤੇ ਹੈਗੇ ਸੀ ਵਾਹਵਾ ਹੀ ਨਿਆਣੇ ਹੋਰ ਵੀ ਸੀਗੇ।
ਆਹੋ, ਤੇ ਉਹ ਘੜੀ ਲੰਮੇ ਪੈ ਗਈ ਫਿਰ।
ਚੱਲ ਕੋਈ ਗੱਲ ਨਹੀਂ, ਆਰਾਮ ਵੀ ਕਰਨਾ ਹੋਇਆ ਪਰ ਇਹ ਆ।
ਤੇ ਤੁਸੀਂ ਬੈਗ ਬੂਗ ਚੁੱਕ ਲਿਆ, ਚੱਲੇ ਜੇ?
ਆਹ ਤੇ ਮੈਂ ਹੁਣ ਪੁੱਤ ਜਾਵਾਂ, ਕਿੱਦਣ ਦੀ ਆਈ ਆ।
ਉਹ ਰਹਿਣਾ ਸੀ 2 ਦਿਨ ਹੋਰ।
ਲੈ ਦੱਸ ਹਾਂ, ਤੇਰਾ ਇਰਾਦਾ ਵਾ ਮੁੜ ਕੇ ਫੁੱਫੜ ਵੀ ਘਰੋਂ ਕੱਢੇ, ਜੇ ਉਹਨੇ ਕੱਢਦਾ ਤੇ ਤੁਸੀਂ ਵੀ ਨੀ ਨਖੱਤਿਓ ਰੱਖਣਾ ਮੈਨੂੰ।
ਉਹ ਨਹੀਂ ਨਹੀਂ, ਫੁੱਫੜ ਨੇ ਕੀ ਕਹਿਣਾ ਵਾ, ਚੱਲ ਵਹੁਟੀ ਨੂੰ ਹੁਣ ਚੌਂਕੇ ਚੜਾਈ ਜਾਂਦੇ ਤੁਸੀਂ।
ਪੁੱਤ ਚੌਂਕੇ ਚੌਂਕੇ ਕੀ ਚੜਾਉਣਾ ਵਾ, ਤੈਨੂੰ ਆਪਣੀ ਚਾਚੀ ਦੇ ਸੁਭਾਅ ਦਾ ਪਤਾ ਤੇ ਹੈ ਹੀ ਆ।
ਹਾਂਜੀ।
ਸੌ ਗੱਲ ਕਰਨ ਡਈ ਸੀ ਮੈਨੂੰ, ਤੇ ਮੈਂ ਫਿਰ ਅੱਜ ਤਿਆਰ ਹੋਈ ਪਈ। ਮੈਂ ਕਿਹਾ ਤੇਰੀ ਨੂੰਹ ਵਾ, ਮੁੰਡਾ ਤੇਰਾ ਵਿਆਹਤਾ ਵਾ, ਸਾਡੇ ਵੱਲੋਂ ਚੌਂਕੇ ਚੜਾ, ਜੋ ਮਰਜ਼ੀ ਕਰ ਆਪਣੇ ਘਰ। ਹੁਣ ਇਹੋ ਡਰ ਸੀ ਵੀ ਮੁੰਡਾ ਨਾ ਕੁਝ ਕਰ ਲੇ। ਉਹ ਤਾਂ ਫੇਰ ਵੀ ਖੂਨ ਹੀ ਆਪਣਾ, ਦੁੱਖ ਤੇ ਆਉਂਦਾ ਹੀ ਆ। ਇਸੇ ਕਰਕੇ ਵਿੱਚ ਹੋ ਕੇ ਸਾਰੇ ਕੰਮ ਕਰਾਏ ਆ। ਪਰ ਤੇਰੀ ਚਾਚੀ ਨੂੰ ਨਾ ਮਾਸਾ ਸਾਰ ਨੀ ਗੀ ਹੈਗੀ। ਮੈਨੂੰ ਤਾਂ ਸ਼ਰਮ ਮਾਰਦੀ ਆ, ਤੇਰੇ ਫੁੱਫੜ ਨੂੰ ਇਹਨਾਂ ਗੱਲਾਂ ਦਾ ਪਤਾ ਲੱਗੂ, ਉਹਨੇ ਮੈਨੂੰ ਵੀ ਮਿਹਣੇ ਮਾਰਨੇ ਆ ਵੀ ਜੇ ਤੈਨੂੰ ਪਤਾ ਹੈ ਵੀ ਭਰਜਾਈ ਤੇਰੀ ਇਦਾਂ ਦੀ ਤੇ ਤੂੰ ਵਿੱਚ ਕਿਉਂ ਹੋਈ?
ਉਹ ਭੂਆ ਜੀ, ਉਹਨਾਂ ਦੀਆਂ ਗੱਲਾਂ ਦਾ ਕੀ ਗੁੱਸਾ ਕਰਨਾ, ਤੁਸੀਂ ਆਪ ਸਿਆਣੇ ਜੀ, ਸਾਰੀ ਉਮਰ ਉਹਨਾਂ ਦੀ ਇਦਾਂ ਹੀ ਲੰਘ ਜਾਣੀ ਹੈ। ਕੋਈ ਵੀ ਗੱਲ ਕਰ ਲਓ ਨਾ, ਉਹਨਾਂ ਉਲਟੀ ਜਵਾਬ ਦੇਣਾ ਵਾ। ਹੁਣ ਜਦੋਂ ਮੇਰਾ ਵਿਆਹ ਤੁਸੀਂ ਗਾਂਹ ਹੋ ਕੇ ਕਰਾਉਣ ਲੱਗੇ ਸੀ, ਉਦੋਂ ਕਿੰਨੀਆਂ ਗੱਲਾਂ ਕਰਦੇ ਸੀ ਵੀ ਮੈਂ ਰਿਸ਼ਤਾ ਕਰਾਉਣਾ ਸੀ ਤੇ ਭੂਆ ਗਾਂਹ ਹੋ ਕੇ ਕਰਾਉਣ ਲੱਗ ਪਈ ਆ। ਤੇ ਤੁਸੀਂ ਨਾ ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ, ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ।
ਆਹ ਕੌਣ ਡਿਆ ਵਾ ਬਾਹਰ ਰੌਲਾ ਪਾਉਣ? ਮਸਾਂ ਅੱਖ ਲੱਗੀ ਸੀ ਮਾੜੀ ਜੀ, ਸਵੇਰ ਦਾ ਤਾਂ ਅੱਗੇ ਨਹੀਂ ਲੰਮੇ ਪਿਆ ਗਿਆ। ਵੇਖਾਂ ਭਲਾ। ਵੇਖਾਂ ਕਿੱਡੀਆਂ ਮੱਤਾਂ ਦੇਣ ਦੇ ਆ, ਕਿੱਡਾ ਉਹਨੂੰ ਸਮਝਾਉਣ ਦੇ ਆ, ਕਿੱਡਾ ਚਾਚੀ ਦਾ ਕਸੂਰ ਕੱਢਣ ਦੇ ਆ। ਕਸੂਰ ਤੇ ਸਾਰਾ ਤੁਹਾਡਾ ਵਾ। ਮੈਂ ਵੀ ਨਹੀਂ ਬਾਹਰ ਜਾਣਾ।
ਪੁੱਤ, ਇਹੋ ਜਿਹੇ ਸੁਭਾਅ ਨੂੰ ਕੀ ਕਰਨਾ ਵਾ? ਹੁਣ ਮੇਰੇ ਨਾਲੋਂ ਵੱਡੀ ਆ, ਸਿਆਣੀ ਆ, ਇਹਨੂੰ ਅਕਲ ਆਉਣੀ ਚਾਹੀਦੀ ਆ ਵੀ ਕਿਹੜੀ ਰਿਸ਼ਤੇਦਾਰੀ ਕਿਹੜੇ ਥਾਂ ਤੇ ਰੱਖਣੀ ਆ।
ਹਾਂਜੀ। ਆਹੋ, ਉਹ ਤੇ ਹੈ ਹੀ ਆ।
ਮੇਰੇ ਪੇਕੇ ਆ, ਭਰਾ ਹੀ ਇੱਥੇ, ਖੂਨ ਹੀ ਆਪਣਾ, ਤਾਂ ਕਰਕੇ ਭੱਜੀ ਆਉਂਦੀ ਆ।
ਹੂੰ ਹੂੰ। ਹਾਂਜੀ।
ਨਹੀਂ ਤੇ ਹੋਰ ਕੋਈ ਮੈਨੂੰ ਇੱਕ ਗੱਲ ਵੀ ਕਰੇ ਨਾ, ਮੇਰਾ ਸੁਭਾਅ ਇਦਾਂ ਦਾ, ਮੈਂ ਕਦੀ ਉੱਥੇ ਵੜਾਂ ਨਾ।
ਹੂੰ ਹੂੰ। ਹੂੰ ਹੂੰ।
ਤੇ ਇਹਨੂੰ ਆਪ ਸਮਝਣਾ ਚਾਹੀਦਾ ਵਾ।
ਉਹ ਆਹੋ, ਉਮਰ ਦੇ ਹਿਸਾਬ ਨਾਲ ਬੰਦੇ ਨੂੰ ਬਦਲ ਜਾਣਾ ਚਾਹੀਦਾ ਵਾ।
ਨਾਲੇ ਨਾ ਮੈਂ ਤੇਰੇ ਨਾਲ ਇੱਕ ਗੱਲ ਹੋਰ ਕਰਨੀ ਆ, ਤੂੰ ਵੀ ਮੇਰਾ ਪੁੱਤ ਗੁੱਸਾ ਨਾ ਕਰੀਂ।
ਹਾਂਜੀ। ਨਹੀਂ ਨਹੀਂ, ਮੈਂ ਖਾਲੀ ਗੁੱਸਾ ਕਰਨਾ ਵਾ।
ਆ ਨਾ ਵਿਆਹ ਵਿੱਚ ਰੁਪਿੰਦਰ ਵੀ ਨਾ ਥੋੜੀ ਜਿਹੀ ਮੇਰੇ ਨਾਲ ਵੱਟੀ ਕੁੱਟੀ ਸੀਗੀ। ਚੱਲ ਮੈਂ ਮੁੜ ਕੇ ਨਾ ਗੱਲ ਕੀਤੀ ਤੇ ਮੰਨ ਗਈ, ਤੇਰੇ ਨਾਲ ਵੀ ਭਾਵੇਂ ਉਹਨੇ ਗੱਲ ਕੀਤੀ ਹੋਵੇ।
ਹੂੰ ਹੂੰ। ਆਹੋ, ਮੇਰੇ ਨਾਲ ਕੀਤੀ ਸੀ ਉਹ ਵੀ ਉਹ ਨੂਰ ਨੂੰ ਫਿਰ ਦਬਕਾ ਦੁਬਕਾ ਮਾਰਤਾ ਸੀ ਤੁਸੀਂ।
ਆਹ ਤੇ ਵੇਖ ਪੁੱਤ, ਬੱਚੇ ਨੂੰ ਕਹਿਣਾ ਤੇ ਪੈਂਦਾ ਹੀ ਆ ਗਲਤੀ ਤੋਂ।
ਉਹ ਆਹੋ, ਮੈਂ ਵੀ ਇਹਨੂੰ ਘਰ ਆਣ ਕੇ ਇਹੋ ਕਿਹਾ ਸੀ ਵੀ ਉਹ ਕਿਤੇ ਬੇਗਾਨੀ ਆ ਕੋਈ, ਜੇ ਦਬਕਾ ਮਾਰ ਵੀ ਦਿੱਤਾ ਤੇ ਚੱਲ ਕੋਈ ਗੱਲ ਨਹੀਂ।
ਆਹੋ। ਮੈਂ ਮਾਰਤਾ, ਮੈਂ ਤੇ ਸਾਂਝੀ ਹਾਂ। ਜੇ ਤੁਹਾਡੀ ਚਾਚੀ ਮਾਰਦੀ ਤੇ ਫੇਰ ਰੁਪਿੰਦਰ ਨੇ ਜ਼ਿਆਦਾ ਔਖੀ ਹੋਣਾ। ਮੈਂ ਤੇ ਤਾਂ ਕਰਕੇ ਕਿਹਾ ਵੀ ਜੇ ਉਹਨੇ ਸਗਾਤ ਨੇ ਵੇਖ ਲਿਆ ਨਾ, ਫੇਰ ਤਾਂ ਅਸੀਂ ਸਾਰੇ ਵਿਆਹ 'ਚ ਨੀਗਾ ਵੜਨਾ।
ਹੂੰ ਹੂੰ। ਹਾਂ ਹਾਂ।
ਪੁੱਤ, ਇਹਨੂੰ ਸਮਝਾ ਕੇ ਰੱਖੀ, ਹੈ ਤੇ ਉਹ ਮੇਰੀ ਭਰਜਾਈ ਆ, ਪਰ ਦਿਲ ਉਹਦਾ ਬਹੁਤ ਖੋਟਾ ਈ ਓ, ਨੀਤ ਨੀ ਗੀ ਉਹਦੀ ਚੰਗੀ ਹੈਗੀ।
ਹਾਂਜੀ।
ਤਾਂ ਆਪਣਾ ਘਰ ਆਪ ਹੀ ਸਾਂਭਣਾ ਚਾਹੀਦਾ ਵਾ। ਉਹ ਤੇ ਮੈਨੂੰ ਪਤਾ ਵਾ, ਮੈਂ ਇਹਨੂੰ ਹੱਥੀਂ ਲਿਆਈ ਆ। ਚੱਲ ਕੋਈ ਨਹੀਂ, ਜੇ ਮੈਂ ਨਿਆਣੇ ਨੂੰ ਦਬਕਾ ਮਾਰਿਆ, ਉਹਨੇ ਗੁੱਸਾ ਕੀਤਾ, ਮੈਂ ਫੇਰ ਉਹਨੂੰ ਮਨਾ ਲਿਆ। ਪਰ ਉਹ ਜਿਹੜੀ ਆ ਨਾ, ਉਹ ਬਲਦੀ ਤੇ ਤੇਲ ਪਾਉਣ ਵਾਲੀ ਓ। ਤੇ ਜਦੋਂ ਆਉਂਦੀ ਹੁੰਦੀ ਆ ਨਾ, ਆਪ ਧਿਆਨ ਰੱਖਿਆ ਕਰ, ਇਹਦੇ ਕੰਨ ਵਿੱਚ ਕੋਈ ਫੂਕ ਨਾ ਮਾਰ ਜੇ।
ਉਹ ਭੂਆ ਜੀ, ਮੈਂ ਤੇ 8 ਵਜੇ ਚੱਲ ਜਾਂਦਾ ਵਾਂ ਤੇ ਸ਼ਾਮਾਂ ਨੂੰ ਆਉਣਾ ਹੁੰਦਾ ਵਾ।
ਹੁਣ ਮਗਰੋਂ ਕੀ ਪਤਾ ਕਿਹੜੇ ਵੇਲੇ ਆਉਂਦੇ ਆ ਤੇ ਕਿਹੜੇ ਵੇਲੇ ਜਾਂਦੇ ਆ। ਤੇ ਐਤਵਾਰ ਹੀ ਮੈਂ ਘਰ ਹੁੰਨਾ ਵਾਂ, ਉਦਣ ਕਦੀ ਆਏ ਨਹੀਂ ਉਹ।
ਚੱਲ ਕੋਈ ਨਹੀਂ, ਆਪਣੇ ਘਰ ਨੂੰ ਸੰਭਾਲੀਦਾ ਹੁੰਦਾ, ਇਹਨੂੰ ਸਮਝਾਵੀਂ ਤੇ ਜਾਂ ਮਾਰ ਹਰਪਿੰਦਰ ਨੂੰ ਆਵਾਜ਼, ਉਹਨੂੰ ਵੀ ਮਿਲ ਕੇ ਤੇ ਮੈਂ ਜਾਵਾਂ।
ਕੋਈ ਨਹੀਂ, ਮੈਂ ਮਾਰਨਾ, ਬੈਠੋ ਤੁਸੀਂ।
ਇਹੋ ਹੀ ਮੇਰੇ ਭਰਾ ਜਿੰਦੇ ਹੁੰਦੇ ਜਾਂ ਮੇਰਾ ਮਾਂ ਪਿਓ ਹੁੰਦਾ ਤੇ ਇਹਨਾਂ ਸਗਾਤਾਂ ਦੀਆਂ ਗੱਲਾਂ ਸੁਣਨ ਦੀ ਮੈਨੂੰ ਕੀ ਲੋੜ ਪਈ ਸੀ। ਮੈਨੂੰ ਤੇ ਫੇਰ ਦੁੱਖ ਹੁੰਦਾ ਵਾ, ਮੇਰਾ ਖੂਨ ਵਾ ਆਪਣਾ।
ਰੁਪਿੰਦਰ, ਰੁਪਿੰਦਰ, ਉਹ ਤਾਂ ਉੱਠ।
ਦੱਸੋ।
ਉਹ ਦੱਸਣਾ ਕੀ ਆ, ਭੂਆ ਆਈ ਸੀ, ਚੱਲੀ ਆ ਉਹ। ਤੇ ਮਿਲ ਲਾ ਉਹਨੂੰ ਤੇ ਨਾਲੇ ਚਾਹ ਬਣਾ ਘੁੱਟ।
ਭੂਆ ਆਏ ਸੀ? ਉਹ ਕਦੋਂ ਕਦੇ ਆਏ?
ਉਹ ਉਹਨਾਂ ਨੂੰ ਹੋ ਗਏ ਆ 15-20 ਮਿੰਟ ਆਏ ਨੂੰ।
ਤੇ ਤੁਸੀਂ ਮੈਨੂੰ ਹੁਣ ਆਵਾਜ਼ ਦੇਣ ਦੇ ਆ ਕੇ, ਤੇ ਤੁਸੀਂ ਮੈਨੂੰ ਉਦੋਂ ਦੇ ਬੁਲਾ ਲੈਂਦੇ।
ਉਹ ਮੈਂ ਤੇ ਆਪ ਲੰਮੇ ਪਿਆ ਸੀ ਤੇ ਭੂਆ ਜੀ ਨੇ ਆਣ ਕੇ ਠਾਲਿਆ ਤੇ ਮੁੜ ਕੇ ਗੱਲਾਂ ਬਾਤਾਂ ਡੈ ਪਏ ਮਾਰਨ, ਤੇ ਮੈਂ ਚੱਲ ਬਾਅਦ ਚੋਂ ਹੀ ਠਾਲ ਲਾਂ, ਤੇ ਉਹ ਕਹਿਣ ਡਏ ਸੀ ਵੀ ਮੈਂ ਜਾਣਾ ਵਾ ਤੇ ਜਾ ਠਾਲ ਕੇ ਲਿਆ।
ਚਲੋ ਕੋਈ ਨਹੀਂ, ਆ ਗਈ ਆ ਮੈਂ।
ਆਹੋ, ਆ ਜਾ ਫਿਰ, ਚਾਹ ਬਣਾ ਲਾ ਨਾਲੇ ਘੁੱਟ।
ਹੱਦ ਹੀ ਹੋਈ ਆ ਕਿਤੇ ਇਹਨਾਂ ਵਾਲੀ ਵੀ, ਵੀ ਜੇ ਉਹ ਚੱਲੀ ਆ ਤੇ ਉਹਨੂੰ ਜਾਣ ਦਿਓ। ਚਾਹ ਬਣਾ ਲਾ ਉਹਦੇ ਵਾਸਤੇ, ਚਾਹ ਬਣਾਓ। ਉਧਰੋਂ ਭਲਾ ਚਾਹ ਨਹੀਂ ਪੀ ਕੇ ਆਈ ਹੈਗੀ ਉਹ। ਹੋਰ ਹੀ ਲੱਗੀ ਆ ਕੇ ਮੈਨੂੰ, ਚੰਗੀ ਭਲੀ ਲੰਮੇ ਪਈ ਸੀ, ਨੀਂਦ ਹੀ ਖਰਾਬ ਕਰਤੀ ਆ। ਤੁਰ ਪਏ ਭੂਆ ਜੀ?
ਆਹ ਪੁੱਤ, ਚੱਲਾਂ ਹੁਣ ਮੈਂ।
ਲੈ ਤੁਰ ਪਏ ਆ ਭੂਆ ਜੀ, ਤੇ ਤੁਸੀਂ ਰਹਿ ਪੈਂਦੇ।
ਲੈ ਪੁੱਤ, ਥੋੜੇ ਦਿਨ ਰਹੀ ਆ, ਹੁਣ ਜਾਣਾ ਹੀ ਆ ਮੈਂ ਵੀ ਘਰ।
ਮੇਰੀ ਗੱਲ ਸੁਣੋ, ਸਾਡੇ ਵੱਲ ਤੇ ਭੂਆ ਜੀ ਆਏ ਨਹੀਂ, ਸਾਰਾ ਵਿਆਹ ਤੇ ਵੇਖਿਆ ਤੁਸੀਂ ਉਧਰ।
ਉਹ ਮੈਂ ਤਾਂ ਅੱਗੇ ਕਹਿਣ ਡਿਆ ਸੀ।
ਚੱਲ ਕੋਈ ਗੱਲ ਨਹੀਂ, ਹੁਣ ਜਦੋਂ ਆਉਂਗੀ ਨਾ ਫਿਰ ਤੁਹਾਡੇ ਵੱਲ ਹੀ ਰਹੂੰਗੀ। ਉਧਰ ਏਦਾਂ ਫੇਰਾ ਮਾਰ ਕੇ ਫੇਰ ਤੁਹਾਡੇ ਵੱਲ ਆ ਜਾਇਆ ਕਰੂੰਗੀ।
ਚਲੋ ਕੋਈ ਨਹੀਂ, ਵੇਖ ਲਾਂਗੇ ਭਲਾ।
ਲੈ ਦੱਸ ਹਾਂ, ਜਦੋਂ ਤੁਹਾਡਾ ਵਿਆਹ ਸੀ ਉਦੋਂ ਤੁਹਾਡੇ ਵੱਲ ਹੀ ਰਹੀ ਹਾਂ, ਗੁੱਸਾ ਕਿਉਂ ਕਰਦੀ ਆ? ਆ ਵਿਆਹ ਦਾ ਕਰਕੇ ਮੈਂ ਉੱਦਾਂ ਰਹੀ ਹਾਂ, ਉੱਦਾਂ ਕਿੱਥੇ ਮੈਂ ਰਹਿਣਾ ਸੀ ਪੁੱਤ।
ਚਲੋ ਕੋਈ ਗੱਲ ਨਹੀਂ ਆ।
ਚੱਲ ਜੇ ਤੁਸੀਂ ਅੱਜ ਚੱਲ ਜਾਣਾ ਸੀ ਤਾਂ ਤੁਸੀਂ ਰਾਤੀ ਆ ਜਾਂਦੇ ਇੱਥੇ।
ਮੈਂ ਫੇਰ ਤੇਰੀ ਚਾਚੀ ਦਾ ਮੂੰਹ ਐਡਾ ਹੋ ਜਾਣਾ ਵਾ ਵੀ ਉੱਧਰ ਗਈ ਆ, ਪਤਾ ਨਹੀਂ ਕੀ ਗੱਲਾਂ ਕਰਦੀ ਆ, ਪਤਾ ਤਾਂ ਤੈਨੂੰ ਹੈ ਹੀ ਆ।
ਓਏ ਆਹੋ, ਉਹ ਤੇ ਹੈ ਹੀ ਆ।
ਆਹੋ।
ਚਲੋ ਕੋਈ ਨਹੀਂ, ਬਹੁਤ ਤੁਸੀਂ ਤੇ ਚਾਹ ਮੈਂ ਬਣਾਉਣੀ ਆ।
ਨਹੀਂ ਨਹੀਂ ਪੁੱਤ, ਚਾਹ ਨਹੀਂ ਮੈਂ ਪੀਣੀ, ਮੈਂ ਚੱਲ ਜਾਣਾ ਵਾ। ਲਵਲੀ ਏਦਾਂ ਕਰ, ਮੈਨੂੰ ਤਾਂ ਅੱਡੇ ਤੇ ਚੜਾਇਆ ਮੇਰਾ ਪੁੱਤ, ਬੱਸ ਨਾ ਲੰਘ ਜੇ।
ਕੋਈ ਗੱਲ ਨਹੀਂ, ਮੈਂ ਚੜਾਉਣਾ।
ਆਹੋ।
ਲੈ ਦੱਸ, ਚਾਹ ਪੀ ਲਓ ਘੁੱਟ, ਝੱਟ ਬਣ
ਆਹੋ,
ਕੋਈ ਨਹੀਂ, ਮੈਂ ਜਦੋਂ ਫੇਰ ਆਉਂਗੀ ਨਾ ਫੇਰ ਪੀਉਂਗੀ ਚਾਹ।
ਜਾਣੀ ਆ।
ਚੱਲ ਠੀਕ ਆ, ਚੰਗਾ ਪੁੱਤ।
ਚੰਗਾ ਭੂਆ, ਚੰਗਾ।
ਆਇਓ ਤੁਸੀਂ ਵੀ ਦੋਵੇਂ ਜਾਣੇ।
ਕੋਈ ਨਹੀਂ, ਆਵਾਂਗੇ।
ਹਾਂਜੀ, ਨਹੀਂ ਆਵਾਂਗੇ।
ਤੇ ਕੁਛ ਨਹੀਂ ਮੈਂ ਕਰਨ ਲੱਗੀ।
ਹਾਂ, ਕੀ ਕਰਨ ਲੱਗੇ ਭੂਆ ਜੀ? ਉਹ ਨਹੀਂ ਨਹੀਂ, ਰਹਿਣ ਦੋ ਠਾਂ।
ਆ ਲੈ ਨਿਆਣਿਆਂ ਨੂੰ ਪਿਆਰ ਵਾ। ਉਹ ਕੋਈ ਗੱਲ ਨਹੀਂ,
ਲੈ ਦੱਸ,
ਉਹ ਚੱਲ ਥੋੜੇ ਦੇ ਦੋ, ਨਹੀਂ ਤੇ
ਮੈਂ ਤੁਹਾਨੂੰ ਥੋੜਾ ਦੇਣ ਡਈ ਆ, ਥੋੜੇ ਹੀ ਆ, ਇਹ ਕਿੰਨੇ ਕੁ ਵਾ?
ਨਿਆਣੇ ਦੱਸ ਬਾਹਰ ਖੇਡਣ ਦੇ ਆ।
ਕੋਈ ਗੱਲ ਨਹੀਂ।
ਚੱਲ ਮੈਂ ਆ ਗਿਆ ਫਿਰ ਛੱਡ ਕੇ ਹੈਂ ਰਾਹ ਘਰ ਆਉਣਾ।
ਚਲੋ ਛੱਡ ਆਓ।
ਲੈ, ਚਾਹ ਮੈਂ ਸਾਰਿਆਂ ਨੂੰ ਫੜਾ ਆਈ ਆ ਤੇ ਸੰਦੀਪ ਤੇ ਰਹਿ ਹੀ ਗਈ ਆ। ਪਹਿਲਾਂ ਮੈਂ ਉਹਨੂੰ ਚਾਹ ਦੇ ਕੇ ਆਵਾਂ, ਬਾਕੀ ਦੇ ਕੰਮ ਬਾਅਦ ਚ ਕਰਦੀ ਆ। ਸੰਦੀਪ, ਆ ਲੈ ਚਾਹ ਪੀ ਲਾ।
ਆ ਜਾਓ ਦੀਦੀ, ਤੁਸੀਂ ਵੀ ਲੈ ਆਉਣੀ ਸੀ।
ਮੈਂ ਨਾ ਚਾਹ ਪੀ ਲਈ ਆ, ਮੈਨੂੰ ਅਸਲ 'ਚ ਨਾ ਚੇਤਾ ਹੀ ਨਹੀਂ ਰਿਹਾ ਕਿ ਸੰਦੀਪ ਨੂੰ ਵੀ ਚਾਹ ਫੜਾਉਣੀ।
ਚਲੋ ਕੋਈ ਗੱਲ ਨਹੀਂ ਦੀਦੀ, ਨਵਾਂ ਨਵਾਂ ਕੰਮ ਆ, ਹਜੇ ਭੁਲੇਖਾ ਲੱਗ ਗਿਆ ਹੋਣਾ ਵਾ।
ਉਹ ਨਹੀਂ ਨਹੀਂ ਸੰਦੀਪ, ਉਹ ਕੰਮ ਬੜਾ ਸੀ ਨਾ, ਕੰਮ ਦੇ ਵਿੱਚ ਮੈਨੂੰ ਯਾਦ ਹੀ ਨਹੀਂ ਰਿਹਾ। ਤੇ ਚੱਲ ਕੋਈ ਗੱਲ ਨਹੀਂ, ਹੁਣ ਗਾੜੀ ਤੋਂ ਨਾ ਖਿਆਲ ਰੱਖਿਆ ਕਰੂੰਗੀ, ਪਹਿਲਾਂ ਤੈਨੂੰ ਚਾਹ ਫੜਾਇਆ ਕਰੂੰਗੀ।
ਉਹ ਨਹੀਂ ਨਹੀਂ ਦੀਦੀ, ਹੁਣ ਤੁਸੀਂ ਥੋੜੀ ਚਾਹ ਬਣਾਇਆ ਕਰਨੀ ਆ, ਸਾਰਾ ਕੰਮ ਮੈਂ ਕਰਿਆ ਕਰਨਾ ਵਾ। ਮੈਂ ਤਾਂ ਸਗੋਂ ਕਹਿਣ ਡਈ ਸੀ ਕਿ ਤੁਸੀਂ ਮੈਨੂੰ ਚੌਂਕੇ ਚੜਾ ਦਿਓ।
ਚੱਲ ਕੋਈ ਗੱਲ ਨਹੀਂ ਸੰਦੀਪ, ਇੱਕੋ ਦਿਨ ਰਹਿ ਗਿਆ ਵਾ ਬਸ, ਚੌਂਕੇ ਚੜਾ ਹੀ ਦੇਣਾ ਵਾ। ਕੋਈ ਗੱਲ ਨਹੀਂ, ਫੇਰ ਤੂੰ ਕੰਮ ਤੋਂ ਭੱਜਿਆ ਕਰਨਾ ਵਾ ਵੀ ਮੈਨੂੰ ਨਾ ਹੀ ਕੰਮ ਕਰਨਾ ਪਏ।
ਉਹ ਨਹੀਂ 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 ਦੀਦੀ, ਕੰਮ ਤੋਂ ਕਿਉਂ ਭੱਜਣਾ ਵਾ? ਪਹਿਲਾਂ ਤੁਸੀਂ ਕਰਦੇ ਆਏ ਆ, ਹੁਣ ਮੇਰੀ ਵਾਰੀ ਆ।
ਚੱਲ ਕੋਈ ਗੱਲ ਨਹੀਂ, ਅੱਜ ਦਾ ਦਿਨ ਰਹਿ ਗਿਆ ਵਾ, ਕੋਈ ਨਹੀਂ, ਕੱਲ ਨੂੰ ਚੜਾ ਦੇਣਾ ਵਾ ਚੌਂਕੇ।
ਚਲੋ ਕੋਈ ਗੱਲ ਨਹੀਂ।
ਚੱਲ ਪੀ ਤੂੰ ਚਾਹ ਤੇ ਮੈਂ ਵੇਖਾਂ ਕੋਈ ਕੰਮ।
ਠੀਕ ਆ। ਸੱਚੀ ਕਿੰਨੇ ਚੰਗੇ ਆ ਦੀਦੀ। ਮੈਂ ਤੇ ਰੱਬ ਅੱਗੇ ਇਹੀ ਅਰਦਾਸ ਕਰਦੀ ਆ ਕਿ ਦੀਦੀ ਸਦਾ ਮੇਰੇ ਨਾਲ ਇਦਾਂ ਹੀ ਰਹਿਣ, ਕਦੇ ਸਾਡੇ ਵਿੱਚ ਲੜਾਈ ਨਾ ਹੋਵੇ।
ਹਾਏ ਹਾਏ, ਚੇਤਾ ਹੀ ਭੁੱਲ ਗਿਆ ਮੈਨੂੰ। ਸੰਦੀਪ ਨੂੰ ਆਖਨੀ ਵੀ ਚੱਲ ਤਿਆਰ ਹੋ ਤੇ ਜਾਓ ਫੇਰਾ ਪਾਓ ਜਾ ਕੇ। ਜੇ ਰਾਤ ਦਾ ਉਹਨਾਂ ਨੂੰ ਆਖਿਆ ਹੁੰਦਾ ਤੇ ਹੁਣ ਨੂੰ ਜਾ ਚੱਲ ਜਾਂਦੇ ਉਹ। ਮੇਰਾ ਵੀ ਦਿਮਾਗ ਪਤਾ ਨਹੀਂ ਕਿੱਦਾਂ ਦਾ ਹੋ ਗਿਆ ਵਾ ਕਿਤੇ। ਚੱਲ ਹੁਣ ਉਹਨੂੰ ਆਖਨੀ ਆ ਜਾ ਕੇ ਵੀ ਚੱਲ ਤਿਆਰ ਹੋਵੋ ਤੇ ਜਾਓ ਤੁਸੀਂ।
ਬੈਠੀ ਮੇਰੀ ਧੀ?
ਹਾਂਜੀ ਮੰਮੀ।
ਅੱਛਾ। ਸੰਦੀਪ, ਰਾਤੀ ਤੇ ਮੈਨੂੰ ਚੇਤਾ ਭੁੱਲ ਗਿਆ ਦੱਸਣ ਦਾ, ਤੇ ਅੱਜ ਦੀ ਨਾ ਪਿੰਡੋਂ ਫੇਰਾ ਪਾਓ ਜਾ ਕੇ। ਦਲਜੀਤ ਕਿੱਥੇ ਗਿਆ ਵਾ?
ਮੰਮੀ, ਉਹਨਾਂ ਨੂੰ ਫੋਨ ਆਇਆ ਸੀ ਪਤਾ ਨਹੀਂ ਕਿਸੇ ਮੁੰਡੇ ਦਾ, ਤੇ ਗੱਲ ਕਰਦੇ ਕਰਦੇ ਬਾਹਰ ਚੱਲ ਗਏ।
ਤੇ ਤੂੰ ਉਹਨੂੰ ਫੋਨ ਲਾ ਹਾਂ, ਲਾ ਕੇ ਤੇ ਉਹਨੂੰ ਕਹਿ ਵੀ ਘਰ ਨੂੰ ਆ।
ਕੋਈ ਗੱਲ ਨਹੀਂ, ਮੈਂ ਫੋਨ ਕਰਦੀ ਆ ਉਹਨਾਂ ਨੂੰ।
ਫਿਰ ਉਹਨਾਂ ਨੇ ਵੀ ਆਉਣਾ ਵਾ ਲੈਣ ਲੂਣ, ਤੇ ਫਿਰ ਚੱਲ ਗੇਤਾ ਤੁਸੀਂ ਫੇਰਾ ਪਾਓਗੇ ਇੱਕ ਵਾਰੀ।
ਹਾਂਜੀ ਮੰਮੀ, ਇਹ ਤੇ ਹੈ ਹੀ ਆ। ਤੁਸੀਂ ਸਾਨੂੰ ਰਾਤੀ ਦੱਸ ਦਿੰਦੇ ਤੇ ਅਸੀਂ ਤੇ।
ਰਾਤੀ ਮੇਰੇ ਤੇ ਦਿਮਾਗ 'ਚ ਗੱਲ ਹੀ ਨਹੀਂ ਆਈ।
ਚਲੋ ਕੋਈ ਗੱਲ ਨਹੀਂ, ਕੰਮ ਕਾਰ ਦੇ ਵਿੱਚ ਚੇਤਾ ਭੁੱਲ ਜਾਂਦਾ।
ਆਹ, ਟਾਈਮ ਤੇ ਅਜੇ ਬਥੇਰਾ ਵਾ, ਅਜੇ 8 ਹੀ ਵੱਜੇ ਆ।